ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਗੱਲ ਕਰਾਂਗੇ ਜੀ ਆਪਾਂ ਤੂੜੀ ਦੇ ਰੇਟ ਬਾਰੇ ਵੀ ਕਿੰਨਾ ਕੁ ਰੇਟ ਚੱਲ ਰਿਹਾ ਜੀ ਹੁਣ, ਕਿੰਨਾ ਕੁ ਵਧਿਆ, ਕਿੰਨਾ ਕੁ ਘਟਿਆ, ਸਾਰੀ ਜਾਣਕਾਰੀ ਦਵਾਂਗੇ ਜੀ ਤੁਹਾਨੂੰ ਅੱਜ। ਤੇ ਉਹ ਤੋਂ ਪਹਿਲਾਂ ਵੀਰੇ ਆਪਣੇ ਚੈਨਲ ਨੂੰ ਪਲੀਜ਼ ਜਿਹੜੇ ਨਵੇਂ ਦੇਖ ਰਹੇ ਨੇ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਦੇਖ ਕੇ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ ਜੀ। ਜਿਵੇਂ ਕਿ ਵੀਰੇ ਪਿਛਲੇ ਸਾਲ ਰੇਟ ਬਹੁਤ ਜ਼ਿਆਦਾ ਡਾਊਨ ਚੱਲ ਰਹੇ ਤੇ ਉਹਦੇ ਕਰਕੇ ਐਤਕੀ ਵੀਰੇ ਵਿੱਚ ਤੂੜੀਆਂ ਲੋਕਾਂ ਨੇ ਕਰੀ ਨਹੀਂ ਹੈਗੀਆਂ, ਵਿੱਚ ਲੋਕਾਂ ਨੇ ਤੂੜੀ। ਜਿਵੇਂ ਕਿ ਵੀਰੇ ਪਿਛਲੇ ਦੋ ਤਿੰਨ ਸਾਲਾਂ ਤੋਂ ਹੁਣ ਤੂੜੀ ਦਾ ਰੇਟ ਬਹੁਤ ਜ਼ਿਆਦਾ ਘੱਟ ਚੱਲ ਰਿਹਾ ਤਾ, ਜਿਹਦੇ ਕਰਕੇ ਕਿ ਕਿਸਾਨਾਂ ਨੇ ਇਸ ਵਾਰ ਥੋੜ੍ਹੀ ਤੂੜੀ ਵਿੱਚ ਬਣਾਈ ਨਹੀਂ ਹੈਗੀ, ਬਹੁਤ ਘੱਟ ਬਣਾਈ ਆ। ਤੇ ਹੁਣ ਇਸ ਵਾਰੀ ਕਿਆ ਰੇਟ ਚੱਲਦੇ ਨੇ, ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਜੀ। ਹਾਂਜੀ ਬਾਈ ਜੀ, ਤੁਹਾਡੇ ਨਾਲ ਕਰਾਉਂਦੇ ਜੀ ਗੱਲ ਆਪਾਂ ਬਾਈ ਨਾਲ, ਕਿਆ ਰੇਟ ਚੱਲਦਾ ਤੂੜੀ ਦਾ, ਕਿਆ ਨਹੀਂ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਕਿਉਂਕਿ ਐ- ਐਤਕੀ ਹੜ੍ਹਾਂ ਦੇ ਮਾਰ 'ਚ ਜ਼ਿਮੀਂਦਾਰਾਂ ਦਾ ਨੁਕਸਾਨ ਜ਼ਿਆਦਾ ਹੋ ਗਿਆ, ਇਸ ਕਰਕੇ ਤੂੜੀ ਦਾ ਰੇਟ ਐਤਕੀ ਥੋੜ੍ਹਾ ਜਿਹਾ ਉੱਪਰ ਚੱਲ ਰਿਹਾ। ਕੁਛ ਐਤਕੀ ਪਹਿਲਾਂ ਜ਼ਿਮੀਂਦਾਰਾਂ ਨੇ ਤੂੜੀ ਨਾ ਬਣਾਉਣ ਕਾਰਨ ਵੀ ਥੋੜ੍ਹਾ ਜਿਹਾ ਇਹ ਹੋਇਆ ਜੀ। ਐਤਕੀ ਤੂੜੀ ਦਾ ਰੇਟ ਤਾਂ ਹੁਣ ਇਹ ਵਧਿਆ ਜੀ।
ਤੇ ਕਿੰਨਾ ਚੱਲਦਾ ਵੀਰੇ ਹੁਣ ਤੂੜੀ ਦਾ ਰੇਟ? ਜਿਹੜੀ ਅੰਦਰਲੀ ਤੂੜੀ ਉਹਦਾ ਕਿਆ ਰੇਟ ਚੱਲਦਾ ਹੁਣ?
ਅੰਦਰਲੀ ਤੂੜੀ ਦਾ ਤਾਂ ਚਾਰ ਸੌ ਪੱਚੀ, ਚਾਰ ਸੌ ਇਸ ਤਰ੍ਹਾਂ ਚੱਲ ਚੱਕ ਰਹੇ ਆ।
ਜਿਹੜੀ ਕੁੱਪ ਵਾਲੀ ਤੂੜੀ ਆ ਵੀਰੇ, ਉਹਦਾ ਕਿਆ ਰੇਟ ਚੱਲਦਾ?
ਕੁੱਪ ਵਾਲੀ ਦਾ ਤਾਂ ਜੀ ਹੈਗਾ ਜੀ ਦੇਖ ਕੇ ਰੇਟ ਹੈ, ਵੈਸੇ ਤਾਂ ਸੁੱਕੀ ਹੋਵੇ ਫਿਰ ਤਾਂ ਇਹੀ ਰੇਟ ਚਲੀ ਜਾਂਦੀ ਹੈ, ਜੇ ਖਰਾਬ ਹੋਵੇ ਫਿਰ ਥੋੜ੍ਹਾ ਜਿਹਾ ਰੇਟ ਉਹਦਾ ਘੱਟ ਹੁੰਦਾ ਹੈ।
ਅੱਗੇ ਆਉਣ ਵਾਲੇ ਟਾਈਮ 'ਚ ਤੂੜੀ ਵਧਣ ਦੇ ਚਾਂਸ ਹੈਗੇ ਨੇ ਜਾਂ ਇਹ- ਇਹ- ਇੰਨਾ ਹੀ ਰੇਟ ਚੱਲੂਗਾ ਜਾਂ ਡਾਊਨ ਵੀ ਆ ਸਕਦੀ ਆ?
ਡਾਊਨ ਆਉਣੇ ਦੇ ਵੀ ਹੈਗੇ ਆ ਚਾਂਸ ਜੀ, ਕਿਉਂਕਿ ਹੁਣ ਜੀਰੀ ਦਾ ਸੀਜ਼ਨ ਹੈ, ਹੁਣ ਜੀਰੀ ਚੱਲ ਪੈਣੀ ਹੈ, ਫਿਰ ਪਰਾਲੀ ਦੀਆਂ ਗੱਠਾਂ ਚੱਲ ਪੈਣੀਆਂ, ਫਿਰ ਥੋੜ੍ਹਾ ਜਿਹਾ ਰਾਹਤ ਆਊਗੀ ਲੈਣ ਵਾਲੇ ਨੂੰ ਵੀ, ਤੂੜੀ ਖਰੀਦਣ ਵਾਲੇ ਨੂੰ।
ਜਾਣੀ ਕਿ ਆਪਾਂ ਕਹਿ ਸਕਦੇ ਵੀ ਤੇਜ਼ੀ ਵੀ ਆ ਸਕਦੀ ਆ ਤੇ ਡਾਊਨ ਵੀ ਰਹਿ ਸਕਦਾ।
ਹਾਂਜੀ। ਹਾਂ।
ਤੇ ਆਹ ਤਾਂ ਵੀਰੇ ਆਪਣਾ ਤੂੜੀ ਦਾ ਰੇਟ ਜਿਹੜੀ ਹੁਣ ਦੀ ਤਾਜ਼ਾ ਅਪਡੇਟ ਹੈ ਜੀ, ਚੱਲ ਰਿਹਾ ਰੇਟ। ਅੱਗੇ ਵੀਰੇ ਜਾ ਕੇ ਰੇਟ ਘੱਟ ਵੀ ਸਕਦੇ ਨੇ ਤੇ ਵੱਧ ਵੀ ਸਕਦੇ ਨੇ ਜੀ। ਤੇ ਵੀਡੀਓ ਕਿੱਦਾਂ ਦੀ ਲੱਗੇ ਜੀ, ਵੀਡੀਓ ਦੇਖ ਕੇ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ ਜੀ। ਨਾਲੇ ਆਪਣੇ ਚੈਨਲ ਨੂੰ ਵੀਰੇ ਇੱਕ ਹੋਰ ਬੇਨਤੀ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।